ਔਰ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਸਾਨੂੰ ਇੱਕ ਲੈਪਟਾਪ, ਇੱਕ ਕੰਪਿਊਟਰ ਚਾਹੀਦਾ ਕੋਈ ਵੀ ਕੰਮ ਕਰਨ ਵਾਸਤੇ, ਪਰ ਨਹੀਂ, ਅਸੀਂ ਪੋਜ਼ਿਟਿਵਲੀ ਸੋਚੀਏ, ਸਮਾਰਟਫੋਨ ਦੇ ਵਿੱਚ ਅੱਜਕੱਲ੍ਹ ਸਾਰੀਆਂ ਚੀਜ਼ਾਂ ਹੈਗੀਆਂ। ਤੁਸੀਂ ਬਲੌਗ ਰਾਈਟ ਕਰ ਸਕਦੇ ਹੋ, ਵੀਡੀਓ ਸ਼ੂਟ ਕਰ ਸਕਦੇ ਹੋ, PDF ਬਣਾ ਕੇ ਤੁਸੀਂ ਬਹੁਤ ਸਾਰੇ ਪੈਸੇ ਕਮਾ ਸਕਦੇ ਹੋ, ਐਜ਼ ਕੰਪੇਅਰ ਟੂ ਕਿ ਤੁਸੀਂ ਆਪਣਾ ਟਾਈਮ ਫਾਲਤੂ ਦੀਆਂ ਐਪਲੀਕੇਸ਼ਨਸ ਤੇ ਲਗਾ ਕੇ ਟਾਈਮ ਨੂੰ ਵੇਸਟ ਕੀਤਾ ਜਾਵੇ। ਕੀ ਤੁਸੀਂ ਬਿਜ਼ਨਸਮੈਨ ਬਣਨ ਦਾ ਸੁਪਨਾ ਦੇਖਿਆ ਔਰ ਸੁਪਨਾ ਦੇਖਦਿਆਂ ਹੀ ਤੁਹਾਡੇ ਮਨ ਦੇ ਵਿੱਚ ਪੈਸਾ ਜਿਹੜਾ ਇੱਕ ਅੜਚਨ ਬਣ ਰਿਹਾ? ਅੱਜ ਅਸੀਂ ਇਹ ਡਿਸਕਸ ਕਰਾਂਗੇ ਕਿ ਜ਼ੀਰੋ ਇਨਵੈਸਟਮੈਂਟ ਦੇ ਨਾਲ ਅਸੀਂ ਕਿਵੇਂ ਬਿਜ਼ਨਸ ਨੂੰ ਸਟਾਰਟ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ Ranjit Pal Singh ਔਰ ਅੱਜ ਅਸੀਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੇ ਹਾਂ ਜ਼ੀਰੋ ਇਨਵੈਸਟਮੈਂਟ ਦੇ ਨਾਲ ਕਿਵੇਂ ਬਿਜ਼ਨਸ ਨੂੰ ਸਟਾਰਟ ਕੀਤਾ ਜਾ ਸਕਦਾ ਔਰ ਕਿਵੇਂ ਇਸ ਨੂੰ ਆਪਾਂ ਹੋਰ ਵੱਡੇ ਲੈਵਲ ਤੇ ਸਕੇਲ ਕਰ ਸਕਦੇ ਹਾਂ। ਕੋਈ ਵੀ ਬਿਜ਼ਨਸ ਸਟਾਰਟ ਕਰਨ ਦੇ ਲਈ ਪੈਸਾ ਹਮੇਸ਼ਾ ਦੂਸਰੇ ਨੰਬਰ ਤੇ ਰਹਿੰਦਾ। ਉਸ ਤੋਂ ਪਹਿਲਾਂ ਸਾਡੇ ਕੋਲ ਹੁੰਦਾ ਆਪਣੀ will power ਜਾਂ ਸਾਡਾ ਕਿੰਨਾ ਹਾਰਡ ਵਰਕ ਹੋਏਗਾ ਉਸ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਲਈ। ਹੁਣ ਅਸੀਂ ਇਹ ਡਿਸਕਸ ਕਰਾਂਗੇ ਕਿ ਤੁਹਾਡੇ ਆਲੇ ਦੁਆਲੇ ਜੋ ਫ੍ਰੀ ਚੀਜ਼ਾਂ ਆਲਰੇਡੀ ਪਈਆਂ ਨੇ, ਜਦ ਤੁਸੀਂ ਉਹਨਾਂ ਨੂੰ ਯੂਜ਼ ਕਰ ਰਹੇ ਹੋ, ਉਸ ਤੋਂ ਅਸੀਂ ਕਿਵੇਂ ਬਿਜ਼ਨਸ ਸਟਾਰਟ ਕਰ ਸਕਦੇ ਹਾਂ। ਸਾਡੇ ਕੋਲ ਪਹਿਲਾ ਪੁਆਇੰਟ ਹੈਗਾ ਇੰਟਰਨੈਟ। ਇੰਟਰਨੈਟ ਸਭ ਕੋਲ ਹੈ ਔਰ ਅਸੀਂ ਇਹਦਾ ਪੋਜ਼ਿਟਿਵ ਯੂਜ਼ ਵੀ ਕਰ ਸਕਦੇ ਹਾਂ ਔਰ ਨੈਗੇਟਿਵ ਯੂਜ਼ ਵੀ ਕਰ ਸਕਦੇ ਹਾਂ। ਨੈਗੇਟਿਵ ਯੂਜ਼ ਦੇ ਵਿੱਚ ਤੁਸੀਂ ਪੂਰਾ ਦਿਨ ਸਕਰੋਲ ਕਰਦੇ ਰਹਿੰਦੇ ਹੋ ਇੰਟਰਨੈਟ ਨੂੰ। ਪੋਜ਼ਿਟਿਵ ਵਿੱਚ ਤੁਸੀਂ ਇੰਟਰਨੈਟ ਨੂੰ ਡਿਫਰੈਂਟ ਡਿਫਰੈਂਟ ਵੈਬਸਾਈਟਸ ਦੇ ਉੱਪਰ ਸਾਈਨ ਅਪ ਕਰ ਸਕਦੇ ਹੋ ਔਰ ਇਹਦਾ ਵਧੀਆ ਯੂਜ਼ ਕਰ ਸਕਦੇ ਹੋ, ਆਪਣੀ ਪ੍ਰੋਫਾਈਲਸ ਕ੍ਰੀਏਟ ਕਰ ਸਕਦੇ ਹੋ। ਔਰ ਨੈਗੇਟਿਵ ਯੂਜ਼ ਦੇ ਵਿੱਚ ਤੁਸੀਂ ਪੂਰਾ ਦਿਨ ਰੀਲਸ ਸਕਰੋਲ ਕਰਦੇ ਰਹਿੰਦੇ ਹੋ, ਜਿਹਦੇ ਵਿੱਚ ਤੁਹਾਡਾ ਟਾਈਮ ਵੀ ਵੇਸਟ ਹੁੰਦਾ ਔਰ ਇੰਟਰਨੈਟ ਪੈਕੇਜ ਵੀ ਵੇਸਟ ਹੁੰਦਾ। ਔਰ ਤੁਸੀਂ ਇੰਟਰਨੈਟ ਨੂੰ ਪੋਜ਼ਿਟਿਵਲੀ ਯੂਜ਼ ਕਰੋ ਤਾਂ ਕਿ ਤੁਹਾਡਾ ਬਿਜ਼ਨਸ ਸੈਟਅਪ ਕਰਨ ਵਾਸਤੇ ਉਹ ਤੁਹਾਨੂੰ ਕਿਤੇ ਨਾ ਕਿਤੇ ਹੈਲਪ ਕਰੇ। ਸਾਡੇ ਕੋਲ ਦੂਸਰਾ ਪੁਆਇੰਟ ਹੈ ਸਮਾਰਟਫੋਨ। ਔਰ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਸਾਨੂੰ ਇੱਕ ਲੈਪਟਾਪ, ਇੱਕ ਕੰਪਿਊਟਰ ਚਾਹੀਦਾ ਕੋਈ ਵੀ ਕੰਮ ਕਰਨ ਵਾਸਤੇ, ਪਰ ਨਹੀਂ, ਅਸੀਂ ਪੋਜ਼ਿਟਿਵਲੀ ਸੋਚੀਏ, ਸਮਾਰਟਫੋਨ ਦੇ ਵਿੱਚ ਅੱਜਕੱਲ੍ਹ ਸਾਰੀਆਂ ਚੀਜ਼ਾਂ ਹੈਗੀਆਂ। ਤੁਸੀਂ ਬਲੌਗ ਰਾਈਟ ਕਰ ਸਕਦੇ ਹੋ, ਤੁਸੀਂ ਵੀਡੀਓ ਸ਼ੂਟ ਕਰ ਸਕਦੇ ਹੋ। ਜਿਵੇਂ ਅੱਜ ਇੱਕ ਬਹੁਤ ਵਧੀਆ ਐਗਜ਼ਾਮਪਲ, ਮੈਂ ਹੀ ਇਸ ਸਮਾਰਟਫੋਨ ਦੇ ਉੱਪਰ ਵੀਡੀਓ ਸ਼ੂਟ ਕਰ ਰਿਹਾ ਔਰ ਤੁਸੀਂ ਇਸ ਤਰ੍ਹਾਂ ਵੀਡੀਓ ਵੀ ਸ਼ੂਟ ਕਰ ਸਕਦੇ ਹੋ, ਕੰਟੈਂਟ ਲਿਖ ਸਕਦੇ ਹੋ, PPTs create ਕਰ ਸਕਦੇ ਹੋ, ਪ੍ਰੈਜੈਂਟੇਸ਼ਨ ਬਣਾ ਸਕਦੇ ਹੋ। ਤੁਸੀਂ ਮੋਬਾਈਲ ਫੋਨ ਯੂਜ਼ ਕਰਕੇ PDF ਔਰ PPT ਬਣਾ ਕੇ ਤੁਸੀਂ ਬਹੁਤ ਸਾਰੇ ਪੈਸੇ ਕਮਾ ਸਕਦੇ ਹੋ, ਐਜ਼ ਕੰਪੇਅਰ ਟੂ ਕਿ ਤੁਸੀਂ ਆਪਣਾ ਟਾਈਮ ਫਾਲਤੂ ਦੀਆਂ ਐਪਲੀਕੇਸ਼ਨਸ ਤੇ ਲਗਾ ਕੇ ਟਾਈਮ ਨੂੰ ਵੇਸਟ ਕੀਤਾ ਜਾਵੇ। ਸਾਡੇ ਕੋਲ ਤੀਸਰਾ ਪੁਆਇੰਟ ਹੈ WhatsApp ਔਰ ਅਸੀਂ WhatsApp ਨੂੰ ਬੜਾ ਪੋਜ਼ਿਟਿਵਲੀ ਯੂਜ਼ ਕਰ ਸਕਦੇ ਹਾਂ। ਬਹੁਤ ਸਾਰੀ ਤੁਸੀਂ ਫੋਟੋਜ਼ ਬਣਾਓ, ਤੁਸੀਂ ਇੱਕ ਪੈਂਫਲੇਟ ਤਿਆਰ ਕਰੋ, ਜਿਹੜਾ ਕੰਮ ਤੁਹਾਨੂੰ ਅੱਛੀ ਤਰ੍ਹਾਂ ਆਉਂਦਾ, ਤੁਸੀਂ ਆਪਣੀ ਵੀਡੀਓਜ਼ ਬਣਾ ਕੇ ਆਪਣੇ WhatsApp ਦੇ ਸਟੇਟਸ ਤੇ ਲਗਾਓ ਉਹ ਸਾਡੇ ਫੋਨ ਦੇ ਵਿੱਚ ਬਹੁਤ ਸਾਰੇ ਕੰਟੈਕਟਸ ਹੁੰਦੇ ਨੇ ਜਿਹੜੇ ਸਾਡੇ ਸੀਨੀਅਰਸ ਦੇ ਨੇ, ਜਿਹੜੇ ਸਾਡੇ ਕਾਲਜ ਟਾਈਮ ਦੇ ਸਾਡੇ ਕਨੈਕਸ਼ਨ ਨੇ, ਜਿਹੜੇ ਸਾਡੇ ਜੌਬ ਟਾਈਮ ਦੇ ਸਾਡੇ ਕਨੈਕਸ਼ਨਸ ਨੇ। ਆਪਣੇ WhatsApp status ਤੇ ਲਗਾਓਗੇ ਤਾਂ ਮੇਰੇ ਖਿਆਲ ਦੇ ਨਾਲ ਉਹ ਬਹੁਤ ਸਾਰੇ ਲੋਕ ਜਿਹੜੇ ਤੁਹਾਡੀ ਕੰਟੈਕਟ ਲਿਸਟ 'ਚ ਨੇ, ਉਹ ਸਾਰੇ ਦੇ ਸਾਰੇ ਉਸ ਕੰਟੈਂਟ ਨੂੰ ਦੇਖਣਗੇ, ਐਪਰੀਸ਼ੀਏਟ ਕਰਨਗੇ ਔਰ ਬਾਅਦ ਵਿੱਚ ਸ਼ਾਇਦ ਤੁਹਾਨੂੰ ਉਸ ਕੰਟੈਂਟ ਨੂੰ ਦੇਖ ਕੇ ਤੁਹਾਡੇ ਕੋਲ ਕਾਲ ਬੈਕਸ ਵੀ ਆਉਣ। ਔਰ ਬੜੇ ਪੋਜ਼ਿਟਿਵ ਚੀਜ਼ਾਂ ਤੁਸੀਂ ਇਸ ਤਰੀਕੇ ਦੇ ਨਾਲ ਕਰ ਸਕਦੇ ਹੋ ਤਾਂ ਕਿ ਤੁਹਾਡਾ ਇੱਕ ਕਨੈਕਸ਼ਨ ਬਣੇ, ਲੋਕਾਂ ਨੂੰ ਪਤਾ ਲੱਗੇ ਤੁਸੀਂ ਕਿਹੜੇ ਕੰਮਾਂ ਦੇ ਵਿੱਚ ਮਾਹਿਰ ਹੋ ਔਰ ਉਹ ਆਪਣੇ ਕੰਮ ਤੁਸੀਂ ਆਪਣੀ ਐਕਸਪਰਟੀਜ਼ ਜਿਹੜੀ ਹੈਗੀ ਹੈ ਤੁਸੀਂ ਆਪਣੇ ਸਟੇਟਸ ਤੇ ਰੋਜ਼ ਲਗਾਓ ਤਾਂ ਕਿ ਲੋਕਾਂ ਤੱਕ ਐਕਸਪਰਟੀਜ਼ ਪਹੁੰਚ ਸਕੇ। ਸਾਡਾ ਪੁਆਇੰਟ ਹੈ ਕਰਾਊਡ ਫੰਡਿੰਗ। ਕਰਾਊਡ ਫੰਡਿੰਗ ਇੱਕ ਬਹੁਤ ਹੀ ਵਧੀਆ ਇੱਕ ਸਿਸਟਮ ਹੈ ਜਿਹਦੇ ਵਿੱਚ ਤੁਸੀਂ ਫੰਡ ਲੈ ਸਕਦੇ ਹੋ ਆਪਣੇ ਬਿਜ਼ਨਸ ਦੇ ਲਈ, ਆਪਣੇ ਆਈਡੀਆਜ਼ ਦੇ ਲਈ। ਤੁਹਾਨੂੰ ਭੀਖ ਨਹੀਂ ਮੰਗਣੀ ਪੈਂਦੀ ਲੋਕਾਂ ਕੋਲ ਜਾ ਕੇ ਕਿ ਮੈਨੂੰ ਪੈਸੇ ਚਾਹੀਦੇ ਨੇ, ਮੈਂ ਆਪਣਾ ਬਿਜ਼ਨਸ ਸਟਾਰਟ ਕਰਨਾ। ਜੇ ਤੁਹਾਡੇ ਕੋਲ ਇੱਕ ਅੱਛਾ ਆਈਡੀਆ ਹੈਗਾ ਤੇ ਤੁਸੀਂ ਕਰਾਊਡ ਫੰਡਿੰਗ, ਬਹੁਤ ਸਾਰੀਆਂ ਵੈਬਸਾਈਟਸ ਅਵੇਲੇਬਲ ਨੇ, ਉਹਨਾਂ ਦੇ ਥਰੂ ਤੁਸੀਂ ਅਪਰੋਚ ਕਰ ਸਕਦੇ ਹੋ ਔਰ ਤੁਹਾਡੇ ਆਈਡੀਆ ਨੂੰ ਦੇਖਣ ਤੋਂ ਬਾਅਦ, ਤੁਹਾਡੇ ਆਈਡੀਆ ਨੂੰ ਸੁਣਨ ਤੋਂ ਬਾਅਦ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਪੈਸੇ ਇਨਵੈਸਟ ਕਰਦੇ ਨੇ ਔਰ ਐਂਜਲ ਇਨਵੈਸਟਮੈਂਟ ਵੀ ਹੁੰਦੀ ਹੈ। ਤੁਸੀਂ ਉਹਨਾਂ ਨੂੰ ਅਪਰੋਚ ਕਰਕੇ ਤੁਸੀਂ ਇਨਵੈਸਟਮੈਂਟ ਲੈ ਸਕਦੇ ਹੋ ਆਪਣੇ ਆਈਡੀਆਜ਼ ਦੇ ਬੇਸ ਦੇ ਉੱਪਰ ਔਰ ਇਸ ਦੇ ਤਰੀਕੇ ਦੇ ਨਾਲ ਤੁਸੀਂ ਇੱਕ ਅੱਛੀ ਇਨਵੈਸਟਮੈਂਟ ਇਕੱਠੀ ਕਰ ਸਕਦੇ ਹੋ ਆਪਣੇ ਬਿਜ਼ਨਸ ਨੂੰ ਸਟਾਰਟ ਕਰਨ ਦੇ ਲਈ। ਸਾਡੇ ਕੋਲ ਨੈਕਸਟ ਪੁਆਇੰਟ ਹੈ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਨੂੰ ਤੁਸੀਂ ਪੋਜ਼ਿਟਿਵਲੀ ਯੂਜ਼ ਕਰ ਸਕਦੇ ਹੋ ਆਪਣਾ ਬਿਜ਼ਨਸ ਬਣਾਉਣ ਦੇ ਲਈ। ਜਿਵੇਂ ਕਿ ਤੁਸੀਂ ਫੇਸਬੁੱਕ ਦੇ ਉੱਪਰ ਔਰ ਇੰਸਟਾਗ੍ਰਾਮ ਦੇ ਉੱਪਰ ਰੀਲਸ ਬਣਾਉਂਦੇ ਹੋ, ਤੁਸੀਂ ਆਪਣੇ ਕੰਮ ਦੇ ਰਿਲੇਟਡ ਰੀਲਸ ਬਣਾਓ। ਕੋਈ ਪਿੰਡਾਂ ਦੇ ਵਿੱਚ ਮੈਂ ਦੇਖਿਆ ਕਿ ਲੋਕ ਆਪਣੇ ਇਕਵਿਪਮੈਂਟ ਬਣਾ ਰਹੇ ਨੇ, ਆਪਣੇ ਔਜ਼ਾਰ ਬਣਾ ਰਹੇ ਨੇ, ਜਿਹੜੇ ਔਜ਼ਾਰ ਪਿੰਡ ਲੈਵਲ ਤੇ ਯੂਜ਼ ਕੀਤੇ ਜਾ ਸਕਦੇ ਆ, ਔਰ ਤੁਸੀਂ ਆਪਣੇ ਉਸ ਔਜ਼ਾਰ ਦੀ ਵੀਡੀਓ ਬਣਾਓ ਔਰ ਉਸ ਨੂੰ YouTube channel ਤੇ ਪਾਓ, ਉਸ ਨੂੰ Facebook ਤੇ ਪਾਓ ਔਰ ਉਸ ਨੂੰ Instagram ਦੀ ਰੀਲ ਬਣਾਓ ਤਾਂ ਕਿ ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਔਰ ਤੁਹਾਨੂੰ ਲੋਕ ਕੰਟੈਕਟ ਕਰਨ ਕਿ ਇਹ ਮੇਰੇ ਲਈ ਵੀ ਚੀਜ਼ ਬਣਾ ਕੇ ਦੇ। ਸਾਡੇ ਕੋਲ ਬਹੁਤ ਹੀ ਵਧੀਆ ਐਗਜ਼ਾਮਪਲ ਹੈ, ਬਰਾਊਨ ਕੁੜੀ ਦੇ ਨਾਂ ਤੋਂ ਵੈਲਡਰਸ ਮਸ਼ਹੂਰ ਹੋਈਆਂ ਸੀ ਔਰ ਉਹਨਾਂ ਨੇ ਕੀ ਕੀਤਾ ਸੀ, ਆਪਣੇ ਕੰਮ ਨੂੰ, ਆਪਣੇ ਹੁਨਰ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਪ੍ਰੈਜ਼ੈਂਟ ਕੀਤਾ। ਉਹਨਾਂ ਨੇ ਆਪਣੀ ਇੰਸਟਾਗ੍ਰਾਮ ਦੀਆਂ ਰੀਲਸ ਬਣਾਈਆਂ, YouTube ਦੇ ਆਪਣੇ ਚੈਨਲ ਬਣਾਇਆ ਔਰ ਦੇਖੋ ਉਹ ਉਹਨਾਂ ਦਾ ਹੁਨਰ ਸੀ, ਕੰਮ ਸੀ ਔਰ ਸਾਰਿਆਂ ਦੇ ਵਿੱਚ ਕੋਈ ਨਾ ਕੋਈ ਹੁਨਰ ਹੁੰਦਾ, ਸਾਰਿਆਂ ਨੂੰ ਕੋਈ ਨਾ ਕੋਈ ਕੰਮ ਅੱਛਾ ਲੱਗਦਾ। ਆਪਣੇ YouTube channel ਬਣਾਓ, ਉਸ ਤੇ ਪਾਓ ਔਰ ਇਸ ਚੀਜ਼ ਨੂੰ ਹਿੰਮਤ ਨਾ ਛੱਡੋ ਕਿ ਸਾਡੇ ਚੈਨਲ ਦੇ ਉੱਪਰ ਕੋਈ ਆ ਨਹੀਂ ਰਿਹਾ, ਦੇਖ ਨਹੀਂ ਰਿਹਾ। ਜਦੋਂ ਤੁਸੀਂ ਆਪਣਾ ਇੱਕ ਰੂਟੀਨ ਬਣਾਓਗੇ, ਤੁਸੀਂ ਡੇਲੀ ਉਸ ਕੰਮ ਨੂੰ ਕਰੋਗੇ ਤੇ ਲੋਕ ਜ਼ਰੂਰ ਇਸ ਚੀਜ਼ ਨੂੰ ਰੈਕਗਨਾਈਜ਼ ਕਰਨਗੇ ਔਰ ਹਿੰਮਤ ਨਹੀਂ ਛੱਡਣੀ। ਸਭ ਤੋਂ ਵੱਡੀ ਸਾਡੇ ਕੋਲ ਜਿਹੜੀ ਪਾਵਰ ਹੈ ਉਹ ਸਾਡੀ ਹਿੰਮਤ ਹੈ ਔਰ ਹਿੰਮਤ ਦੇ ਨਾਲ ਹੀ ਅਸੀਂ ਅੱਗੇ ਵਧ ਪਾਵਾਂਗੇ।
ਅੱਜ ਜਿੰਨੇ ਵੀ ਅਸੀਂ ਪੁਆਇੰਟ ਕਵਰ ਕੀਤੇ, ਇਹ ਬਹੁਤ ਹੀ ਲਿਮਟਿਡ ਪੁਆਇੰਟ ਸੀਗੇ। ਅਸੀਂ ਰੂਟੀਨ ਦੇ ਵਿੱਚ ਰੋਜ਼ਾਨਾ ਬਹੁਤ ਸਾਰੇ ਇਹੋ ਜਿਹੇ ਪੁਆਇੰਟ ਦੇਖਦੇ ਹਾਂ ਕਿ ਜਿਹਨਾਂ ਨੂੰ ਅਸੀਂ ਬਿਜ਼ਨਸ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਔਰ ਸਭ ਤੋਂ ਇੰਪੋਰਟੈਂਟ ਸਾਡੇ ਕੋਲ ਜਿਹੜਾ ਪੁਆਇੰਟ ਹੈ, ਉਹ ਹੈਗਾ ਟਾਈਮ, ਜਿਹਨੂੰ ਅਸੀਂ ਅੱਛੇ ਤਰੀਕੇ ਨਾਲ ਮੈਨੇਜ ਕਰਕੇ ਅਸੀਂ ਬਿਜ਼ਨਸ ਦੇ ਵਿੱਚ ਅੱਗੇ ਵਧ ਸਕਦੇ ਹਾਂ। ਔਰ ਤੁਸੀਂ ਇਹ ਹੋਰ ਵੀ ਪੁਆਇੰਟ ਮੇਰੇ ਤੱਕ ਲੈ ਕੇ ਆਓ, ਅਸੀਂ ਉਹ ਪੁਆਇੰਟਸ ਨੂੰ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ ਐਡ ਕਰਾਂਗੇ। ਔਰ ਤੁਹਾਨੂੰ ਉਹਨਾਂ ਪੁਆਇੰਟਾਂ ਨੇ ਕਿਵੇਂ ਹੈਲਪ ਕੀਤੀ, ਉਹ ਤੁਸੀਂ ਆਪਣੀ ਇੱਕ ਸ਼ਾਰਟ ਵੀਡੀਓ ਬਣਾ ਕੇ ਜਾਂ ਤੁਸੀਂ ਲਿਖ ਕੇ ਸਾਨੂੰ ਕਮੈਂਟ ਦੇ ਵਿੱਚ ਪਾ ਸਕਦੇ ਹੋ ਔਰ ਤੁਹਾਡੇ ਨਾਮ ਦੇ ਨਾਲ ਅਸੀਂ ਆਪਣੇ ਚੈਨਲ ਤੇ ਪਾਵਾਂਗੇ, ਤਾਂ ਕਿ ਸਾਰੇ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਹੋਰ ਵੀ ਲੋਕ ਇਸ ਚੀਜ਼ਾਂ ਨੂੰ ਯੂਜ਼ ਕਰਕੇ ਅੱਗੇ ਵਧ ਰਹੇ ਨੇ ਔਰ ਆਪਣੇ ਬਿਜ਼ਨਸ ਨੂੰ ਤਰੱਕੀ ਵੱਲ ਲੈ ਕੇ ਜਾ ਰਹੇ।